ਪੰਜਾਬ ਵਿੱਚ ਆਏ ਹੜ੍ਹਾਂ ਨੇ ਜਿੱਥੇ ਕਿਸਾਨਾਂ ਦੀਆਂ ਫਸਲਾਂ ਬਰਬਾਦ ਕੀਤੀਆਂ ਹਨ, ਉੱਥੇ ਹੀ ਗਰੀਬਾਂ ਨੂੰ ਵੀ ਘਰੋਂ ਬੇਘਰ ਕਰ ਦਿੱਤਾ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਘਰਾਂ ਦੀਆਂ ਛੱਤਾਂ ਟੁੱਟ ਗਈਆਂ ਹਨ, ਕੀਮਤੀ ਸਾਰਾ ਸਮਾਨ ਖਰਾਬ ਹੋ ਗਿਆ ਹੈ। ਪਾਣੀ ਨੇ ਕੱਪੜੇ ਤੱਕ ਵੀ ਚੁੱਕਣ ਦਾ ਮੌਕਾ ਨਹੀਂ ਦਿੱਤਾ। ਸੱਚੀ, ਇਸ ਤਰ੍ਹਾਂ ਦੀਆਂ ਤਸਵੀਰਾਂ ਜਦੋਂ ਦੇਖਦੇ ਹਾਂ ਤਾਂ ਦਿਲ ਨੂੰ ਅੰਦਰ ਤੱਕ ਝੰਜੋੜ ਕੇ ਰੱਖ ਦਿੰਦੀਆਂ ਹਨ। ਇਹ ਤਸਵੀਰਾਂ ਕਿਸੇ ਇੱਕ ਥਾਂ ਦੀਆਂ ਨਹੀਂ, ਸਗੋਂ ਇਸ ਤੋਂ ਵੀ ਭਿਆਨਕ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ ਨੇ।
ਤਿੰਨ ਸਾਡੀ ਸਾਈਡ ਜੀ, ਦੋ ਪੰਜ ਇੱਧਰ ਤੇ ਚਾਰ।
ਨਹੀਂ, ਘਰ ਉਹਨਾਂ ਚ ਟੁੱਟੇ ਕਿੰਨੇ ਕੁ ਹੋਣਗੇ?
ਹਾਂਜੀ, ਟੁੱਟੇ ਟੁੱਟੇ ਤਿੰਨ ਹੀ ਆ।
ਜਿਨ੍ਹਾਂ ਦੀ ਛੱਤਾਂ ਟੁੱਟੀਆਂ। ਤਿੰਨ ਕੁ।
ਹਾਂਜੀ, ਟੁੱਟੇ ਤਿੰਨ ਆ ਸਾਰੇ।
ਛੱਤਾਂ ਡਿੱਗ ਪਈ ਸਾਰੀਆਂ ਉਹਨਾਂ ਦੀਆਂ?
ਹਾਂਜੀ ਹਾਂਜੀ।
ਇਦਾਂ ਹੀ ਆਡਿਆਂ ਦਾ ਬਾਲੇ
ਜਿੱਦਾਂ ਮਤਲਬ ਚਾਰ ਚਾਰ ਪੰਜ ਪੰਜ ਬਾਲੇ ਡਿੱਗੇ ਆ ਸਾਡੇ।
ਹਾਂਜੀ ਹਾਂਜੀ, ਜ਼ਿਆਦਾ ਡਿੱਗੀ।
ਕੋਈ ਜੀ ਜੀ ਦਾ ਬਚਾਏ ਸਾਰਾ?
ਹਾਂਜੀ ਜੀ ਦਾ ਬਚਾਈ ਆ।
ਸਮਾਨ ਜਿਹੜਾ ਵੀ।
ਹਾਂਜੀ ਭਾਜੀ, ਦੱਸ ਦਿਓ ਕਿਹੜਾ ਪਿੰਡ ਆ, ਕਿੱਥੋਂ ਦੇ ਰਹਿਣ ਵਾਲੇ ਜੇ ਤੇ ਕੀ ਹੋਇਆ?
ਇਹ ਅਸੀਂ ਜੀ ਸ਼ਾਹਪੁਰ ਗੁਰਾਇਆ ਸਾਡਾ ਪਿੰਡ ਹੈ ਜੀ, ਸ਼ਾਹਪੁਰ।
ਦੀਆਂ ਕਰਨੌਲੀਆਂ ਵੱਜਦੀਆਂ ਜੀ। ਹਾਂਜੀ, ਅਸੀਂ ਮਤਲਬ ਜਦੋਂ ਪਾਣੀ ਆਇਆ ਤੇ ਮਤਲਬ ਸਾਡੇ ਦੋਵੇਂ ਘਰਾਂ ਦੀਆਂ ਛੱਤਾਂ ਜਿਹੜੀਆਂ ਡਿੱਗ ਪਈਆਂ ਨੇ, ਦੋਵਾਂ ਭਰਾਵਾਂ ਦੀ, ਇਹਨਾਂ ਦੀ ਤੇ ਮੇਰੇ ਵਾਲੇ ਦੀ। ਤੇ ਵੇਖ ਲਓ ਤੁਸੀਂ ਆਪਣੀ ਵੇਖਿਆ ਹੀ ਵੀ ਆਹ ਘਰ ਦੀ ਉਹ ਕਿੰਨੀ ਹਾਲਤ ਹੈ। ਕੰਧ ਵੀ ਸਾਡੀ ਡਿੱਗ ਪਈ ਆ।
ਕੰਧਾਂ ਪਾੜ ਗਈਆਂ, ਜੋ ਕੁਛ ਹੈਗਾ।
ਕੋਠੇ ਦੀਆਂ ਕੰਧਾਂ ਸਾਡੀਆਂ ਦੀਆਂ ਪਾਟ ਗਈਆਂ ਤੇ ਹੁਣ ਮਤਲਬ ਸਾਡੇ ਪਿੰਡ ਦੇ ਥਾਣੇਦਾਰ ਨੇ, ਉਹਨਾਂ ਸਾਨੂੰ ਉੱਥੇ ਸੜਕ ਦਿੱਤੇ, ਦੁਕਾਨਾਂ ਦਿੱਤੀਆਂ ਤੇ ਉੱਥੇ ਅਸੀਂ ਰਹਿ ਰਹੇ ਹਾਂ।
ਕੀ ਮੰਗ ਕਰਦੇ ਜੀ?
ਮੰਗ ਇਹੋ ਹੈ ਵੀ ਚਲੋ ਸਾਡੀ ਕੋਈ ਸਾਡੀ ਸੁਣਾਈ ਹੋਵੇ, ਸਾਨੂੰ ਮਤਲਬ ਕਮਰੇ ਸਰਕਾਰ ਵੱਲੋਂ ਕੋਈ ਇਹਨੂੰ ਸਹੂਲਤ ਮਿਲੇ ਕੋਈ ਵੀ ਸਾਨੂੰ। ਹਾਂਜੀ, ਸਾਡੀ ਇਹੋ ਮੰਗ ਜੀ।
ਕਿੰਨਾ ਕਿੰਨਾ ਪਾਣੀ ਆਇਆ ਸੀ?
4.5 4 ਫੁੱਟ ਪਾਣੀ ਆਇਆ ਇੱਥੇ ਅੰਦਰ।
ਜਦੋਂ ਛੱਤਾਂ ਡਿੱਗੀਆਂ, ਕੋਈ ਅੰਦਰ ਸੀਗਾ?
ਨਹੀਂ, ਅੰਦਰ ਨਹੀਂ ਸੀ ਕੋਈ।
ਨਹੀਂ, ਉਦੋਂ ਅੰਦਰ ਨਹੀਂ, ਉਦੋਂ ਅੰਦਰ ਨਹੀਂ ਹੈਗਾ।
ਬਾਹਰ ਸੁੱਤੇ ਆ।
ਬਾਹਰ ਸੁੱਤੇ ਸੀ, ਹਾਂਜੀ।
ਮੌਕਾ ਹੀ ਨਹੀਂ ਮਿਲਿਆ ਬਾਅਦ 'ਚ ਸਮਾਨ ਕੱਢਣ ਦਾ।
ਸਮਾਨ ਕੱਢਣ ਦਾ ਤੁਸੀਂ ਵੇਖ ਲਓ, LCD ਜੇ ਸਾਰਾ ਕੁਝ ਹੀ, ਇਹਦੀ ਅਲਮਾਰੀ ਮੇਰੀ LCD ਜੇ ਸਭ ਖਰਾਬ ਹੋ ਗਈ।
ਸਾਰਾ ਕੁਝ।
ਇਸ ਘਰ 'ਚ ਕਿੰਨੇ ਮੈਂਬਰ ਸੀ?
ਅਸੀਂ ਤਿੰਨ ਭਰਾ ਰਹਿੰਦੇ ਹਾਂ ਜੀ।
ਤਿੰਨ ਭਰਾ ਇੱਕੋ ਇਸ ਘਰ ਦੇ ਵਿੱਚ ਰਹਿੰਦੇ ਆ।
ਰਾਸ਼ਨ ਦਾ ਕਿਵੇਂ ਚੱਲਦਾ?
ਹਾਂਜੀ, ਰਾਸ਼ਨ ਦਾ ਇਦਾਂ ਹੀ ਹੈ ਜੀ, ਬਾਹਰੋਂ ਆਉਂਦੇ ਨੇ, ਉਹ ਦੇਈ ਜਾਂਦੇ ਨੇ ਮਤਲਬ ਸਾਨੂੰ। ਬਾਕੀ
ਦੇ ਆ ਜੀ, ਅਸੀਂ ਕੋਈ ਦੇ ਜਾਂਦੇ ਆ ਤੇ ਖਾ ਲਈਦਾ ਵਾ।
ਖਾ ਲਈਦਾ ਵਾ। ਕੰਮ ਕਰਦੇ ਸਾਰਿਆਂ ਦੇ, ਜਿੰਨੇ ਵੀ ਸਾਡੇ ਇੱਥੇ ਨਗਰ ਨੇ, ਸਾਰਿਆਂ ਦਾ ਕੰਮ ਕਾਰ ਜਿਹੜਾ ਰੁਕੇ ਆ ਸਾਰਿਆਂ ਦੇ, ਕੋਈ ਜਾਣ ਨਹੀਂ ਡਿਆ, ਕੰਮ ਕਾਰ ਸਾਰੇ ਬੰਦ ਪਏ।
ਇਹ ਵੀ ਕੰਮ ਕਾਰ ਰੁਕੇ।
ਤਾਂ
ਕੰਮ ਕਰ ਕੀ ਕਰਦੇ ਤੁਸੀਂ?
ਅਸੀਂ ਇਹ ਮਤਲਬ ਖੁੱਲ੍ਹਾ ਹੀ ਕੰਮ ਕਰੀਦਾ, ਦਿਹਾੜੀ ਠੱਪਾ ਕਰੀਦਾ ਜੀ। ਹਾਂਜੀ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ?
ਨਹੀਂ, ਕੋਈ ਨਹੀਂ ਆਇਆ ਅਜੇ ਤੱਕ ਸਾਡੇ ਕੋਲ, ਕੋਈ ਨਹੀਂ ਆਇਆ।
ਤੇ ਕੀ ਗੱਲ ਹੋਈ?
ਸਾਡਾ ਪਿੰਡ ਸ਼ਾਹਪੁਰ ਗੁਰਾਇਆ ਜੇ ਤੇ ਡੇਰਾ ਬਾਬਾ ਨਾਨਕਾ ਨੂੰ ਲਾਗੇ ਲੱਗਦਾ ਵਾ ਤੇ KALANAUR ਰੋਡ, ਉੱਥੇ KALANAUR ਰੋਡ ਤੇ ਪੈਂਦੀਆਂ ਕਨੌਲੀਆਂ ਸ਼ਾਹਪੁਰ ਗੁਰਾਏ ਲਾਗੇ, ਤੇ ਉੱਥੇ ਹੀ ਰਹਿੰਦੇ ਆ ਜੀ। ਇਸ ਘਰਾਂ ਦੇ ਵਿੱਚ ਸਾਡੇ ਬਹੁਤ ਜ਼ਿਆਦਾ ਪਾਣੀ ਆਇਆ ਸੀ ਤੇ ਜਦੋਂ ਪਾਣੀ ਆਇਆ ਵਾ, ਉਹਦੇ ਨਾਲ ਸਾਡੀ ਕੰਧ ਡਿੱਗ ਚੁੱਕੀ ਆ ਤੇ ਬਹੁਤ ਮਾੜੇ ਸਾਡੇ ਹਾਲਾਤ ਹੋਏ ਨੇ ਤੇ ਸਾਡੇ ਘਰ ਦੀਆਂ ਛੱਤਾਂ ਵੀ ਜਿਹੜੀਆਂ ਡਿੱਗ ਚੁੱਕੀਆਂ ਨੇ ਤੇ ਇੰਨਾ ਮਾੜਾ ਹਾਲਾਤ ਹੋਏ ਆ ਵੀ ਸਾਨੂੰ ਸਮਾਨ ਕੱਢਣ ਦਾ ਵੀ ਮੌਕਾ ਨਹੀਂ ਮਿਲਿਆ ਅੰਦਰੋਂ ਵੀ ਅਸੀਂ ਸਮਾਨ ਕੱਢ ਲਈਏ। ਤੇ ਸਾਡੀ ਅਲਮਾਰੀ ਵੀ ਖਰਾਬ ਹੋ ਚੁੱਕੀ ਆ, ਸਾਡੇ ਬੈੱਡ ਵੀ ਖਰਾਬ ਹੋ ਚੁੱਕੇ ਆ। ਤੁਸੀਂ ਵੇਖ ਸਕਦੇ ਹੋ, ਸਾਡੇ ਬੈੱਡ ਦੀਆਂ ਢੋਵਾਂ ਵੀ ਫੁੱਲ ਚੁੱਕੀਆਂ ਵਾ ਤੇ ਇੰਨੇ ਸਾਡੇ ਹਾਲਾਤ ਮਾੜੇ ਨੇ। ਸਾਡੇ ਘਰ ਕੋਈ ਨਹੀਂ ਪੁੱਛਣ ਆਇਆ। ਆਪਾਂ ਪੁੱਛ ਲਈਏ ਵੀ ਕੀ ਹਾਲ ਆ, ਉਹ ਗਾੜੀਓਂ ਇਹ ਕਹਿੰਦੇ ਤੁਹਾਨੂੰ ਕੀ ਹੋਇਆ ਵਾ, ਤੁਹਾਡੇ ਕਿਹੜਾ ਪਾਣੀ ਆਇਆ ਵਾ। ਤੇ ਏਦਾਂ ਅਸੀਂ ਉਹਨਾਂ ਨੂੰ ਬੜੇ ਜਾਣੇ ਨੂੰ ਆਖਿਆ ਵੀ ਸਾਡੇ ਘਰ ਆਓ, ਸਾਡਾ ਹਾਲ ਵੇਖੋ ਆ ਕੇ, ਅਸੀਂ ਉੱਥੇ ਰਹਿ ਰਹੇ ਹਾਂ ਤੇ ਜਾਂ ਸਾਨੂੰ ਤੰਗੀ ਆ ਤੇ ਤਾਂ ਹੀ ਅਸੀਂ ਉੱਥੇ ਰਹਿ ਰਹੇ ਹਾਂ। ਤੇ ਕੋਈ ਵੀ ਸਾਡੇ ਘਰ ਦੇ ਵਿੱਚ ਸਾਡਾ ਕੋਈ ਵੀ ਸਾਰ ਲੈਣ ਨਹੀਂ ਆਇਆ। ਅਸੀਂ ਇਹੋ ਬੇਨਤੀ ਕਰਦੇ ਹਾਂ, ਸਾਡੀ ਕੋਈ ਸੁਣਾਈ ਕੀਤੀ ਜਾਵੇ ਤੇ ਜਿੰਨੀ ਵੀ ਥੋੜੀ ਬਹੁਤੀ ਸਾਡੀ ਮਦਦ ਕੀਤੀ ਜਾਵੇ। ਅਸੀਂ ਬਹੁਤੀ ਜ਼ਿਆਦਾ ਨਹੀਂ ਮੰਗਦੇ ਵੀ ਚੱਲ ਸਾਡੀਆਂ ਛੱਤਾਂ ਥੋੜੀਆਂ ਬਹੁਤੀਆਂ ਬਦਲੀਆਂ ਜਾਣ। ਦੋ ਛੱਤਾਂ ਡਿੱਗ ਗਈਆਂ ਸਾਡੀਆਂ, ਸਮਾਨ ਸਾਡਾ ਜਿਹੜਾ ਬਹੁਤ ਜ਼ਿਆਦਾ ਖਰਾਬ ਹੋ ਗਿਆ। ਕੱਪੜੇ ਵੀ ਜਿਹੜੇ ਕੱਪੜਿਆਂ ਦੇ ਵਿੱਚ ਲੁੜੀਆਂ ਪੈ ਚੁੱਕੀਆਂ ਨੇ। ਸਾਡੇ ਜਿੰਨੇ ਵੀ ਨਵੇਂ ਕੱਪੜੇ ਸੀ, ਉਹ ਬੈੱਡ ਦੇ ਵਿੱਚ ਪਾਣੀ ਚਲ ਗਿਆ ਸੀ, ਉਹਦੇ ਵਿੱਚ ਕੱਪੜੇ ਸਾਰਾ ਸਾਡਾ ਪਾਣੀ ਉਹਦੇ ਕੱਪੜਿਆਂ ਵਿੱਚ ਪੈ ਗਿਆ ਤੇ ਲੁੜੀਆਂ ਪੈ ਗਈਆਂ। ਉਹ ਵੀ ਸਾਡੇ ਕੱਪੜੇ ਜਿਹੜੇ ਨਵੇਂ ਆ, ਖਰਾਬ ਹੋ ਚੁੱਕੇ ਨੇ।
ਜਿੱਥੇ ਤੁਸੀਂ ਰਹਿੰਦੇ ਜੇ, ਇੱਥੇ ਮੁਹੱਲੇ ਨਿਵਾਸੀਆਂ ਨੇ ਕੋਈ ਤੁਹਾਡੀ ਮਦਦ ਕੀਤੀ?
ਨਹੀਂ ਜੀ, ਸਾਨੂੰ ਇੱਥੇ ਕਿਸੇ ਨੇ ਗੁਆਂਢ ਨੇ ਨਹੀਂ ਆਖਿਆ ਵੀ ਸਾਡੇ ਘਰ ਆ ਜਾਓ ਤੇ ਨਾ ਹੀ ਸਾਨੂੰ ਕਿਸੇ ਨੇ ਆਖਿਆ ਵਾ। ਅਸੀਂ ਕਿਦੀ ਤਿੰਨ ਥਾਂ ਤੇ ਭਾਜੀ ਅਸੀਂ ਥਾਂ ਬਦਲਿਆ ਵਾ। ਪਹਿਲਾਂ ਅਸੀਂ ਸ਼ਾਹਪੁਰ ਗਏ, ਸ਼ਾਹਪੁਰ ਉੱਥੇ 3 ਦਿਨ ਰਹੇ, ਉੱਥੋਂ ਰਹਿ ਕੇ ਫਿਰ ਸਾਨੂੰ ਉੱਥੇ ਮਤਲਬ ਵੀ ਘਰ ਦੇ ਵਿੱਚ ਤੁਹਾਨੂੰ ਪਤਾ ਕਿਸੇ ਦੇ ਨਹੀਂ ਰਿਹਾ ਜਾਂਦਾ, ਸਾਡੇ ਬੱਚੇ ਥੋੜੀ ਸ਼ੈਤਾਨੀ ਕਰਦੇ ਸੀ। ਉਹ ਤੋਂ ਬਾਅਦ ਅਸੀਂ ਫਿਰ ਇੱਥੇ ਆ ਘਰ ਦੇ ਵਿੱਚ ਡੇਰਾ ਲਾਇਆ ਆ ਪਿੱਛੇ, ਤੁਹਾਡੇ ਤੋਂ ਪਿੱਛੇ ਘਰ ਆ, ਅਸੀਂ ਇਹਨਾਂ ਦੇ ਘਰ ਰਹਿੰਦੇ ਰਹੇ। ਫਿਰ ਇੱਥੇ ਤਰਪਾਲ ਲਾਈ ਤੇ ਜਦੋਂ ਮੀਂਹ ਆਉਂਦਾ ਸੀ ਤੇ ਤਰਪਾਲ ਵੀ ਜਿਹੜੀ ਚੋਂਦੀ ਸੀ ਤੇ ਸਾਨੂੰ ਇੱਥੇ ਰਹਿਣਾ ਬਹੁਤ ਮੁਸ਼ਕਲ ਹੋ ਗਿਆ। ਫਿਰ ਅਸੀਂ ਪਿੰਡ ਗਏ, ਫਿਰ ਸ਼ਾਹਪੁਰ ਦੇ ਵਿੱਚ ਉੱਥੇ ਹੀ ਥਾਣੇਦਾਰ, ਉਹਨਾਂ ਨੇ ਦੁਕਾਨਾਂ ਬਣਾਈਆਂ। ਉਹਨਾਂ ਨੂੰ ਆਪਾਂ ਪੁੱਛਿਆ ਵੀ ਸਰ ਇਦਾਂ ਦਾ ਗੱਲ ਆ, ਸਾਡੀ ਬਹੁਤ ਮਤਲਬ ਵੀ ਹਾਲਤ ਮਾੜੀ ਆ, ਸਾਡੇ ਕੋਲ ਘਰ ਰਿਹਾ ਨਹੀਂ ਜਾਂਦਾ, ਸਾਡੀ ਛੱਤਾਂ ਡਿੱਗੀਆਂ ਵਾ, ਅਸੀਂ ਤੁਹਾਡੇ ਇੱਥੇ ਰਹਿ ਪਈਏ? ਤੇ ਉਹਨਾਂ ਨੇ ਚਵਾਰਿਆਂ ਨੇ ਸਾਨੂੰ ਰਹਿਣ ਲਈ ਕਿਹਾ ਜਾਂ ਹੋਰ ਕਿੰਨੇ ਵੀ ਰਹਿਣਾ ਤੇ ਤੁਸੀਂ ਆ ਸਕਦੇ ਹੋ। ਇਹ ਸਾਡੇ ਹਾਲਾਤ ਆ ਜੀ।